ਪਾਸਪੋਰਟ ਆਇਆ ਪੀਆਰ ਵੀਜ਼ਾ ਕੈਨੇਡਾ ਦਾ, ਕੋਮਲਪ੍ਰੀਤ ਕੌਰ ਮਹਿਤਪੁਰ ਤੋਂ ਜੀ। ਪਾਸਪੋਰਟ ਦੇਣ ਲੱਗੇ ਆ। ਕੋਮਲ ਨੂੰ ਪੁੱਛਦੇ ਆ, ਕਿੰਨੀ ਕੁ ਖੁਸ਼ੀ ਹੈ ਜੀ ਪਾਸ ਵੀਜ਼ਾ ਆ ਗਿਆ ਤੁਹਾਡਾ?
ਮੈਨੂੰ ਬਹੁਤ ਖੁਸ਼ੀ ਹੈ ਆਪਣਾ ਵੀਜ਼ਾ ਰਿਸੀਵ ਕਰਕੇ।
ਕੀ ਕਹਿਣਾ ਚਾਹੁੰਦੇ ਹੋ ਗੋ ਅਬਰੋਡ ਦੀ ਟੀਮ ਬਾਰੇ?
ਮੈਂ ਕਾਫੀ ਟਾਈਮ ਤੋਂ ਵੇਟ ਕਰ ਰਹੀ ਸੀ ਆਪਣੇ ਵੀਜ਼ੇ ਦੀ। ਸੋ ਐਜ਼ ਕਿ ਮੇਰੇ ਹਸਬੈਂਡ ਦਾ, ਮੇਰੇ ਸਿਸਟਰ ਇਨ ਲਾ ਔਰ ਮੇਰੇ ਪੇਰੈਂਟਸ ਦਾ ਵੀ ਵੀਜ਼ਾ ਇੱਥੋਂ ਹੀ ਹੋਇਆ। ਸੋ ਮੈਂ ਬਹੁਤ ਹੈਪੀ ਹਾਂ ਕਿਉਂਕਿ Go Abroad Academy chance ਦਿੰਦੀ ਆ ਫੈਮਿਲੀ ਇਕੱਠੀਆਂ ਕਰਨ ਨੂੰ। So please visit to Go Abroad Academy. Thank.
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਨੂੰਹ ਦਾ ਵੀਜ਼ਾ ਆ ਗਿਆ ਅੱਜ, ਸਾਰਾ ਫੈਮਿਲੀ ਇਕੱਠੇ ਜਾ ਰਹੇ ਆ ਕੈਨੇਡਾ। ਦੱਸੋ ਗੋ ਅਬਰੋਡ ਬਾਰੇ ਕੀ ਵਿਚਾਰ ਆ ਤੁਹਾਡੇ?
ਭਾਜੀ, ਮੈਂ ਗੋ ਅਬਰੋਡ ਟੀਮ ਦਾ ਬਹੁਤ ਬਹੁਤ thank you ਕਰਦੀ, ਕਿਉਂਕਿ ਇਹ ਟੀਮ ਜਿਹੜੀ ਹੈ ਹਮੇਸ਼ਾ ਹੀ ਪਰਿਵਾਰ ਨੂੰ ਮਿਲਵਾਉਂਦੀ ਹੈ। ਸਾਡਾ ਬੇਟਾ ਪਹਿਲਾਂ ਗਿਆ, ਫਿਰ ਮੇਰੀ ਬੇਟੀ ਗਈ, ਫਿਰ ਸਾਡੇ ਚਾਚੀ ਦਾ ਫਸਿਆ ਹੋਇਆ ਸੀਗਾ ਵੀਜ਼ਾ, ਉਹ ਲਗਵਾ ਕੇ ਦਿੱਤਾ ਔਰ ਫਿਰ ਉਹਨਾਂ ਦੀਆਂ ਚਾਰ ਰਿਫਿਊਜ਼ਲ ਸੀਗੀਆਂ, ਇਹਨਾਂ ਨੇ ਗੋ ਅਬਰੋਡ ਟੀਮ ਨੇ ਲਗਵਾ ਕੇ ਦਿੱਤੀਆਂ। ਫਿਰ ਹੁਣ ਮੇਰੀ ਡਾਟਰ ਇਨ ਲਾਅ ਦਾ ਵੀਜ਼ਾ ਆਇਆ ਔਰ ਮੈਂ ਅੱਜ ਇੰਨੀ ਹੈਪੀ ਹਾਂ ਕਿ ਅਸੀਂ ਹੁਣ ਸਾਰੇ ਜਾਣੇ ਜਿਹੜੇ ਕੈਨੇਡਾ ਵਿਜ਼ਿਟ ਕਰ ਰਹੇ ਹਾਂ ਇਕੱਠੇ ਔਰ ਮੈਂ ਬਹੁਤ ਖੁਸ਼ ਹਾਂ। ਤੁਸੀਂ ਵੀ ਚਾਹੁੰਦੇ ਹੋ ਇੱਦਾਂ ਪਰਿਵਾਰ 'ਚ ਇਕੱਠੇ ਜਾਣਾ, ਇਕੱਠੇ ਰਹਿਣਾ, ਗੋ ਅਬਰੋਡ ਟੀਮ ਕੋਲ ਆਓ ਔਰ ਆਪਣੇ ਵੀਜ਼ੇ ਲੈ ਕੇ ਜਾਓ ਔਰ ਆਪਣੇ ਪਰਿਵਾਰਾਂ ਵਿੱਚ ਹੱਸੋ ਖੇਡੋ ਜਾ ਕੇ।
ਹਾਂਜੀ, ਜੇ ਤੁਸੀਂ ਵੀ ਕਰਾਉਣਾ ਚਾਹੁੰਦੇ ਹੋ PR visa, visitor visa, study visa, ਤਾਂ ਇੱਕੋ ਨਾਮ ਯਾਦ ਰੱਖੋ, Go Abroad IELTS Academy Nakodar. Thank you.